ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। Welcome to our new vlog. ਲਓ ਜੀ, ਆਪਾਂ ਚੱਕ ਲਿਆ ਸਮਾਨ। ਇਧਰ ਚੀਕੂ ਦੇ ਰਿਹਾ ਗੇੜੇ, ਠੀਕ ਹੈ, ਕਿਉਂਕਿ ਚੀਕੂ ਨੂੰ ਨਹੀਂ ਪਈ ਹਜੇ ਰੋਟੀ। ਇਧਰ ਰਿੱਕੀ ਸਰ ਨੇ ਗੱਡੀ ਸਟਾਰਟ ਕਰ ਲਈ ਆ, ਠੀਕ ਆ, ਬੈਠ ਗਏ ਨੇ ਗੱਡੀ 'ਚ। ਆਪਾਂ ਰੱਖਣਾ ਹੁਣ ਸਮਾਨ। ਇਹ ਲਓ ਬਈ, ਆਪਾਂ ਰੱਖਤਾ ਸਮਾਨ। ਓਏ ਵੀਰ ਜੀ, ਵੀਰ ਜੀ, ਪਿਆਰ ਕਰਦੇ ਪੁੱਤ, ਕਰਦੇ ਕਰਦੇ। ਲੈ, ਕਹੇ ਤੋਂ ਨਹੀਂ ਕਰਨਾ, ਕਹੇ ਤੋਂ ਨਹੀਂ ਕਰਨਾ, ਹਨਾ? ਕਿੰਨੀ ਸੋਹਣੀ ਧੁੱਪ ਲੱਗ ਰਹੀ ਹੈ ਇੱਥੇ।
ਬਾਹਲਾ ਖਲਸ਼ਣਾ।
ਇਹ ਬਹੁਤ ਖਰਾਬ ਬਣੂਗਾ। ਟਿੱਡਾ ਜਿਹਾ ਲਾਲ ਟਰੈਕ ਸੂਟ ਇੱਧਰ ਲੈ।
ਆਏ ਹਾਏ, ਚੱਕ।
ਇਹ ਬੜੇ ਸੋਹਣੇ ਟਰੈਕ ਸੂਟ ਪਾਏ ਹੋਏ ਹੈ। ਆ ਕੋਟ ਬਹੁਤ ਸੋਹਣਾ ਬੰਦਾ ਜਿਹਾ ਕਿਹਨੇ ਲੈ ਕੇ ਦਿੱਤਾ ਸੀ? ਹੈ ਤੁਸੀਂ ਨਹੀਂ, ਚਾਚੀ ਜੀ ਨੇ। ਐ ਕਹੋ, ਹੈਨਾ? ਬੜਾ ਸੋਹਣਾ ਲੱਗਦਾ ਮੇਰੇ ਪੁੱਤ ਦੇ ਪਾਇਆ। ਹਾਏ ਹਾਏ, ਸੰਗ ਗਿਆ, ਸੰਗ ਗਿਆ।
ਉੱਥੇ ਨਹੀਂ ਜਾਣਾ ਮੰਮਾ, ਮੰਮਾ।
ਲਓ ਬਈ, ਅੱਜ ਹੈਗਾ ਸੰਡੇ। ਸੰਡੇ ਨੂੰ ਆਪਾਂ ਕਰਨਾ ਫੰਡੇ, ਠੀਕ ਹੈ। ਰਿੱਕੀ ਤੇ ਮੰਮੀ ਜਾਣਗੇ ਵਿਆਹ ਅਟੈਂਡ ਕਰਨ,
ਯੈਸ।
ਠੀਕ ਹੈ। ਵਿਆਹ ਦਾ ਆਫਰ ਸਾਨੂੰ ਵੀ ਆਇਆ ਸੀ, ਮੈਨੂੰ ਵੀ ਆਇਆ ਸੀ। ਇਹੋ ਜਿਹੀ ਗੱਲ ਨਹੀਂ, ਤੁਸੀਂ ਇਹ ਨਾ ਸੋਚਿਆ ਕਰੋ ਮਨਪ੍ਰੀਤ ਨੂੰ ਕੋਈ ਵਿਆਹ ਤੇ ਨਹੀਂ ਬੁਲਾਉਂਦਾ ਹੈ।
ਹੂੰ।
ਤੇ ਆਪਾਂ ਬਸ ਤਾਂ ਨਹੀਂ ਜਾ ਰਹੇ ਕਿਉਂਕਿ ਜੁਝਾਰ ਦਾ ਬਈ ਬੜਾ ਔਖਾ ਹੋ ਜਾਂਦਾ।
ਉਹ ਫਿਰ ਦੇਖਣ ਦਾ ਜਾਂਦਾ ਨਹੀਂ ਵਿਆਹ ਯਾਰ।
ਨਾ ਤਾਂ ਇਹ ਹੈਂਡਲ ਹੁੰਦਾ, ਨਾ ਇਹ ਵਿਆਹ ਦੇਖਣ ਦੇਵੇ। ਜਿੰਨਾ ਟਾਈਮ ਇਹ ਸੰਭਲਦਾ ਨਹੀਂ, ਉਹਨਾਂ ਟਾਈਮ ਕੋਈ ਵਿਆਹ ਨਹੀਂ ਦੇਖਿਆ ਜਾਣਾ, ਠੀਕ ਹੈ।
ਹੂੰ।
ਤਾਂ ਸੋਚਿਆ ਵੀ ਉੱਥੇ ਇਹਦੇ ਇਹ ਤੋਂ ਵਾਲ ਪਟਾਉਣ ਦੀ ਬਜਾਏ ਆਪਾਂ ਕੰਮ ਹੀ ਕਰ ਲਈਏ, ਠੀਕ ਹੈ।
ਹਾਂ।
ਕਿਉਂਕਿ ਵੈਸੇ ਤਾਂ ਬੁਟੀਕ ਅੱਜ ਕਲੋਜ਼ ਆ, ਪਰ ਜਿਹੜਾ ਸਾਡਾ ਬੁਟੀਕ ਦੀ ਸਫਾਈ ਆ ਉਹ ਕਰਨੀ ਆ ਅਸੀਂ।
ਹੂੰ। ਅੱਜ ਇਸ ਲਈ ਜਾ ਰਹੇ ਹਾਂ।
ਤੇ ਚਲੋ ਇਸ ਲਈ ਜਾ ਰਹੇ ਆ। ਰਿੱਕੀ ਸਾਨੂੰ ਛੱਡ ਕੇ ਵਾਪਸ ਆ ਜਾਣਗੇ ਕਿਉਂਕਿ ਮੰਮੀ ਤੇ ਰਿੱਕੀ ਨੇ ਜਾਣਾ ਵਿਆਹ ਤੇ ਮੈਂ ਤੇ ਜੁਝਾਰ ਸਿੰਘ ਉੱਥੇ ਕੰਮ ਕਰਾਂਗੇ, ਹਨਾ ਰਿੱਕੀ? ਜੁਝਾਰ ਸਿੰਘ ਨੇ ਬੂਟ ਬੜੇ ਸੋਹਣੇ ਪਾਏ ਆ। ਇਹ ਬੂਟ ਜੁਝਾਰ ਨੂੰ ਗਿਫਟ ਕੀਤੇ ਸੀਗੇ। ਆਹ ਗਲੀ ਹੈ ਬਈ ਸਰਕਾਰੀ ਸਕੂਲ ਵਾਲੀ। ਆਹ ਗਿਫਟ ਹਾਊਸ ਆ, ਰਾਹੁਲ ਗਿਫਟ ਹਾਊਸ, ਠੀਕ ਹੈ। ਇਧਰੋਂ ਤੁਸੀਂ ਆਹ ਗਲੀ ਮੁੜਨਾ, ਆਹ ਪ੍ਰੀਤੀ ਭਾਬੀ ਆ ਗਏ ਮੇਰੇ। ਆਹ ਗਲੀ ਮੁੜਨਾ ਆ ਗਿਆ, ਇੱਥੇ ਕੇ ਆਰ ਸਾੜੀ ਲਿਖਿਆ ਮਿਲੂਗਾ ਤੁਹਾਨੂੰ, ਠੀਕ ਹੈ। ਤੇ ਇੱਧਰ ਤੁਹਾਨੂੰ ਆ ਆ ਗਿਆ Wedding plaza, Preeti lehenga house. Market ਤਾਂ ਹੰਡਿਆਇਆ ਬਾਜ਼ਾਰ ਆ, ਹਨਾ?
ਸਰਕਾਰੀ ਸਕੂਲ ਦੀ ਕੰਧ ਦੇ ਬਿਲਕੁਲ ਸਾਹਮਣੇ,
ਹਾਂ, ਹੰਡਿਆਇਆ ਬਾਜ਼ਾਰ ਬਰਨਾਲਾ, ਪਿੱਛੇ ਵਾਲੀ ਗਲੀ, ਬਰਨਾਲੇ ਦੀ, ਬਰਨਾਲੇ ਆ ਬਾਈ।
ਪਿੱਛੇ ਵਾਲੀ ਗਲੀ।
ਆ ਇਹਨਾਂ ਦਾ ਆ ਗਿਆ ਆਫਿਸ ਆ ਗਾ ਇਹਨਾਂ ਦਾ। ਪਲੀਜ਼ ਤੁਸੀਂ ਭੁਲੇਖੇ ਨਾਲ ਹੋਰ ਕਿਤੇ ਨਾ ਵਗ ਜਾ ਕਰੋ। ਪ੍ਰੀਤੀ ਲਹਿੰਗਾ ਹਾਊਸ ਆ ਸੀਗਾ, ਠੀਕ ਹੈ। ਇਧਰੋਂ ਇੱਧਰ ਆਉਂਦਾ ਗਾ ਇਹ।
ਲੋ ਬਈ ਮਿੱਤਰੋ, ਆਪਾਂ ਕੰਮ ਨਿਬੇੜ ਕੇ ਆ ਗਏ ਆ, ਠੀਕ ਆ। ਆ ਗਏ ਆ ਆਪਾਂ ਆਪਣੀ ਬੁਟੀਕ ਤੇ, ਕੰਮ ਨਿਬੇੜਿਆ ਏ। ਡਾਈ ਵਗੈਰਾ ਦਾ ਸਾਰਾ ਕੰਮ ਜਿੰਨਾ ਸੀ, ਆਹ ਡਾਈ ਕਰਵਾਉਣ ਵਾਲੇ ਕੱਪੜੇ ਸੀ, ਸਾਰੇ ਲਿਆਏ। ਇੱਧਰ ਆਪਣੇ ਕੋਲ ਵਰਕ ਹੋ ਕੇ, ਸਟਿਚਿੰਗ ਹੋ ਕੇ ਸਾਰੇ ਸੂਟ ਕਿੱਦੇ ਦੇ ਰੈਡੀ ਪਏ ਆ, ਬਸ ਘੋਲ ਹੀ ਲੱਗ ਜਾਂਦੀ ਹੈ ਇੱਕ ਵੀਡੀਓਜ਼ ਬਣਾਉਣ ਦੀ। ਆ ਦੁਪੱਟਾ ਇਹਦਾ ਬਹੁਤ ਸੋਹਣਾ ਡਾਈ ਹੋਇਆ ਹੈਗਾ, ਟਾਈ ਐਂਡ ਡਾਈ, ਤੇ ਲੇਸ ਦੇਖੋ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਇਹ 'ਤੇ ਲੱਗੀ ਹੋਈ, ਕਿੰਨਾ ਪਿਆਰਾ ਵਰਕ ਲੱਗ ਰਿਹਾ ਹੈਗਾ। ਤੇ ਇੱਕ ਆਹ ਵਾਲਾ ਔਰਗੈਂਜ਼ਾ ਤੇ ਰੈਡੀ ਕੀਤਾ ਨਵਾਂ ਡਿਜ਼ਾਈਨ, ਕਲਾਇੰਟ ਨੇ ਆਪਣੀ ਚੁਆਇਸ ਦਾ ਰੈਡੀ ਕਰਵਾਇਆ ਹੈਗਾ, ਬਹੁਤ ਸੋਹਣਾ। ਤੇ ਬਾਕੀ ਬਾਈ ਜਿਹੜਾ ਫੈਬਰਿਕ ਮੈਂ ਦੱਸਦੀ ਹੁੰਦੀ ਹਾਂ ਤੁਹਾਨੂੰ, ਜ਼ਰੂਰੀ ਨਹੀਂ ਤੁਸੀਂ ਉਹ 'ਤੇ ਹੀ ਰੈਡੀ ਕਰਵਾਉਣਾ, ਤੁਸੀਂ ਆਪਦੇ ਅਕੋਰਡਿੰਗ ਫੈਬਰਿਕ 'ਤੇ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ। ਕਿਉਂਕਿ ਕਈ ਵਾਰ ਕਲਾਇੰਟ ਨੂੰ ਵੀ ਨਹੀਂ ਪਤਾ ਹੁੰਦਾ ਵੀ ਕਿਹੜਾ ਫੈਬਰਿਕ ਕਿਹੜਾ ਗਾ, ਤਾਂ ਤੁਸੀਂ ਆਪ ਸੁਜੈਸਟ ਕਰ ਸਕਦੇ ਹੋ ਫੈਬਰਿਕ, ਤਾਂ ਵੀ ਕੋਈ ਚੱਕਰ ਨਹੀਂ ਹੈਗਾ। ਤੇ ਆਹ ਬਣੇ ਪਏ ਆਪਣੇ ਕੋਲ, ਰੈਡੀ ਹੋਏ ਪਏ ਨੇ। ਲੋ ਵੀ ਜੁਝਾਰ ਸਿੰਘ ਜੀ ਨੂੰ ਰੱਖਿਆ ਆਪਾਂ ਉੱਪਰ, ਉੱਪਰ ਛੱਡਿਆ ਏ, ਜਾ ਕੇ ਲਿਆਉਣੇ ਆਪਾਂ ਉੱਪਰ ਜਾ ਕੇ ਉਹਨਾਂ ਨੂੰ, ਠੀਕ ਹੈ। ਦੇਖਦੇ ਹਾਂ ਆਪਾਂ ਉੱਪਰ ਕੀ ਕਰੀ ਜਾਂਦਾ ਜੁਝਾਰ, ਜਾਂਦੇ ਹਾਂ ਆਪਾਂ ਉਹਦੇ ਕੋਲੇ। ਇਹ ਇਹ ਦੇਖਿਓ ਹੁਣ ਮੈਂ ਚਾਹ ਕਰੂੰਗੀ ਕਿਵੇਂ, ਕੰਨ ਖੜੇ ਕਰ ਲੈਣ। ਚਾ ਚਾ ਜੁਝਾਰ ਸਿੰਘ, ਹੈਲੋ ਬੇਬੀ। ਨਾ ਬੋਲਦਾ ਨਹੀਂ। ਹਾਂ, ਨਵੀਆਂ ਖੇਡਾਂ ਮਿਲ ਗਈਆਂ ਹੁਣ ਉਹਨੂੰ। ਲਓ ਬਈ ਆਪਾਂ ਨਾ ਇੱਕ ਮੈਂ ਸੋਚਿਆ ਹੈਗਾ ਵੀ ਮੂਵੀ ਦੇਖ ਕੇ ਆਉਣੀ ਆ, ਹੁਸ਼ਿਆਰ ਸਿੰਘ ਹਨਾ, ਕਹਿੰਦੇ ਵੀ ਉਹ ਸਾਰੀ ਮੂਵੀ ਨਾ ਮਾਸਟਰਾਂ 'ਤੇ ਬਣੀ ਹੋਈ ਆ। ਤਾਂ ਮੈਂ ਤਾਂ ਮਾਸਟਰ ਨਹੀਂ ਰਹੀ ਆ, ਆਪਾਂ ਵੀ ਜੋਬ ਕੀਤੀ ਆ, ਪੜ੍ਹਾਇਆ ਗਾ ਹਨਾ, ਤੇ ਰਿੱਕੀ ਵੀ ਮਾਸਟਰ ਰਹੇ ਨੇ। ਅੱਜ ਤੁਹਾਨੂੰ ਦੱਸ ਦਿੰਦੇ ਆ, ਸਾਡੀ ਅਲੱਗ ਹੀ ਜਰਨੀ ਆ। ਅਸੀਂ ਪਹਿਲਾਂ ਟੀਚਰ ਹੁੰਦੇ ਸੀਗੇ, ਹੁਣ ਅਸੀਂ ਇਹ ਬਿਜ਼ਨਸ ਕਰ ਰਹੇ ਹਾਂ, ਪਹਿਲਾਂ ਟੀਚਰ ਹੁੰਦੇ ਸੀਗੇ ਅਸੀਂ। ਤੇ ਇਹ ਜਰਨੀ ਜ਼ਰੂਰ ਦੱਸਿਓ ਮੈਨੂੰ, ਫਿਰ ਮੈਂ ਸ਼ੇਅਰ ਕਰੂੰ ਤੁਹਾਡੇ ਨਾਲ ਸਾਰਿਆਂ ਨਾਲ। ਜੇ ਤੁਸੀਂ ਇੰਟਰਸਟਿਡ ਹੋਏ ਤਾਂ ਜ਼ਰੂਰ ਮੈਸੇਜ ਕਰ ਦਿਓ, ਜਿੰਨੇ ਵੱਧ ਕਮੈਂਟ ਹੋਣਗੇ ਹੈ ਨਾ, ਫਿਰ ਮੈਂ ਤੁਹਾਨੂੰ ਇਹ ਜ਼ਰੂਰ ਚੀਜ਼ ਦੱਸ ਦੂੰਗੀ। ਤੇ ਅੱਜ ਮੈਂ ਸੋਚਿਆ ਵੀ ਯਾਰ ਵੀ ਉਹ ਮੂਵੀ ਦੇਖ ਕੇ ਆਉਣੀ ਆ ਆਪਾਂ, ਤੇ ਬਹੁਤ ਸੋਹਣੀ ਮੂਵੀ ਆ ਕਹਿੰਦੇ, ਰਿਵਿਊ ਤਾਂ ਅੱਛੇ ਆ ਰਹੇ ਨੇ। ਮੈਂ ਰਿੱਕੀ ਨੂੰ ਕਿਹਾ ਗਾ ਸਾਢੇ ਪੰਜ ਵਾਲਾ ਸ਼ੋਅ ਦੇਖਾਂਗੇ ਸ਼ਾਇਦ ਆਪਾਂ, ਉਹਨਾਂ ਟਾਈਮ ਆਪਾਂ ਬੁਟੀਕ 'ਤੇ ਕੰਮ ਕਰੀ ਜਾਂਦੇ ਹਾਂ, ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਚਲੋ ਆ ਜਾਣ ਦਿਓ ਉਹਨਾਂ ਨੂੰ, ਉਹ ਗਏ ਸੀਗੇ ਵਿਆਹ ਮੰਮੀ ਤੇ, ਅੱਜ ਮੇਰਾ ਮਿਸ ਹੋ ਗਿਆ ਸੀ ਵਿਆਹ ਜਾਣਾ, ਫਿਰ ਆਪਾਂ ਉਹਨਾਂ ਨੂੰ ਭੇਜਤਾ ਸੀਗਾ। ਬਾਕੀ ਬਈ ਵਿਆਹ ਹੈਗੀ ਵਾਲੇ ਨੇ, ਤਿਆਰੀਆਂ ਚੱਲੀ ਜਾਂਦੀਆਂ ਨੇ, ਠੀਕ ਆ। ਤੇ ਆਹ ਵੀਕ ਦੇ ਵਿੱਚ ਬਰਥਡੇ ਵੀ ਆ ਰਿਹਾ ਹੈਗਾ, ਠੀਕ ਆ, ਬਰਥਡੇ ਆ ਰਿਹਾ ਆਹ ਵੀਕ ਦੇ ਵਿੱਚ, ਤੇ ਉਹਦੀ ਪਲੈਨਿੰਗ ਚੱਲ ਰਹੀ ਆ ਵੀ ਕੀ ਕਰਨਾ, ਸਰਪ੍ਰਾਈਜ਼ ਕਿੱਦਾਂ, ਗ੍ਰੈਂਡ ਪਾਰਟੀ ਰੱਖਣੀ ਆ, ਕੀ ਕਰਨਾ, ਕੁਛ ਵੀ ਹੈ ਨਾ। ਤੇ ਇੱਕ ਆ ਰਿਹਾ ਲੋਹੜੀ ਦਾ ਫੰਕਸ਼ਨ, ਉਹ ਥੋੜ੍ਹੇ ਜਿਹੇ ਸਾਡੇ ਕੈਨੇਡਾ ਵਾਲੇ ਭਾਈ ਸਾਹਿਬ ਲੇਟ ਆਏ ਨੇ ਤਾਂ ਕਰਕੇ, ਤੇ ਉਹਦੇ ਸੂਟ ਦੀ ਤਿਆਰੀ ਚੱਲ ਰਹੀ ਆ ਹੈ ਨਾ। ਥੋੜ੍ਹਾ ਜਿਹਾ ਇੰਨਾ ਬਿਜੀ ਰਹਿੰਦੇ ਹਾਂ, ਇੰਨਾ ਸਾਰੇ ਕੰਮ ਦੇ ਵਿੱਚ ਮਾਇੰਡ ਅਪਸੈਟ ਜਿਹਾ ਹੋ ਜਾਂਦਾ ਕਈ ਵਾਰ, ਤਾਂ ਸੋਚਿਆ ਵੀ ਮੂਵੀ ਦੇਖਦੇ ਹਾਂ, ਤੇ ਮੂਵੀ ਹੈਗੀ ਵੀ ਸਾਡੇ 'ਤੇ ਆ ਹੈ ਨਾ, ਤਾਂ ਦੇਖਣੀ ਜ਼ਰੂਰੀ ਬਣਦੀ ਆ। ਪਹਿਲਾਂ ਟੀਚਰ ਰਹੇ ਹਾਂ ਤਾਂ ਮੂਵੀ ਜ਼ਰੂਰ ਦੇਖ ਕੇ ਆਵਾਂਗੇ, ਫਿਰ ਤੁਹਾਡੇ ਨਾਲ ਸਾਰਿਆਂ ਨਾਲ ਰਿਵਿਊ ਸਾਂਝੇ ਕਰਾਂਗੇ ਆਪਾਂ। ਕੰਮ ਸਮੇਟ ਲਈਏ ਉਹਨਾਂ ਟਾਈਮ ਆਪਾਂ, ਜਿੰਨਾ ਟਾਈਮ ਰਿੱਕੀ ਜੀ ਆਉਂਦੇ ਨੇ।
ਲੋ ਬਈ, ਆਪਾਂ ਪਹੁੰਚ ਗਏ ਜੀ ਸਿਨੇਮਾ ਮੂਵੀ ਦੇਖਣ ਵਾਸਤੇ। ਲੈ ਲਈਆਂ ਟਿਕਟਾਂ?
ਹਾਂਜੀ।
ਟਿਕਟਾਂ ਲੈ ਲਈਆਂ, ਠੀਕ ਹੈ।
ਹਾਂ।
ਮੈਂ ਸਾਰਿਆਂ ਨੂੰ ਕਿਹਾ, ਮੈਂ ਕਿਹਾ ਅਸੀਂ ਦੋਨੇ ਮਾਸਟਰ ਮਾਸਟਰਨੀ ਰਹੇ ਹਾਂ, ਤਾਂ ਅਸੀਂ ਅੱਜ ਮੂਵੀ ਦੇਖ ਕੇ ਸਾਨੂੰ ਪਤਾ ਲੱਗੂਗਾ।
ਹਾਂ।
ਤਾਂਹੀਓ ਮੈਂ ਕਿਹਾ ਅਸੀਂ ਮੂਵੀ ਦੇਖਣ ਆਏ ਸਪੈਸ਼ਲ। ਮੈਂ ਕਿਹਾ ਫਿਰ ਅਸੀਂ ਜਰਨੀ ਸ਼ੇਅਰ ਕਰਾਂਗੇ ਤੁਹਾਡੇ ਨਾਲ, ਸਾਡੀ ਮਾਸਟਰ ਮਾਸਟਰਨੀ ਤੋਂ ਲੈ ਕੇ ਸਾਡੇ ਬਿਜ਼ਨਸ ਤੱਕ, ਹੈ ਨਾ? ਲਓ ਜੀ, ਮੈਂ ਕਿਹਾ ਮੈਂ ਜਰਨੀ ਤੁਹਾਡੇ ਨਾਲ ਸਾਰਿਆਂ ਨਾਲ ਸ਼ੇਅਰ ਕਰੂੰਗੀ। ਮੈਂ ਕਿਹਾ ਜਿੰਨੇ ਵੱਧ ਕਮੈਂਟ ਕਰੋਗੇ, ਹੈਨਾ, ਫਿਰ ਕਰਾਂਗੇ ਰਿੱਕੀ, ਆਪਾਂ ਬੈਠ ਕੇ ਦੱਸਾਂਗੇ, ਹਨਾ, ਸਾਰਿਆਂ ਨੂੰ। ਪਹਿਲਾਂ ਅਸੀਂ ਮਾਸਟਰ ਮਾਸਟਰਨੀ ਹੁੰਦੇ ਸੀ, ਕਾਹਦੇ ਹੁੰਦੇ ਸੀ, ਕੀ ਜੌਬ ਕਰਦੇ ਸੀ, ਕਿੱਦਾਂ ਸਭ ਕੁਝ। ਚਲੋ ਹੁਣ ਆਪਾਂ ਮੂਵੀ ਦੇਖਣ ਪਹੁੰਚ ਗਏ ਜੀ ਸਿਨੇਮਾ। ਜਾ ਦੇਖਿਓ, ਮੰਮਾ ਕੰਨੀ, ਮੰਮਾ ਕੰਨੀ, ਮੰਮਾ ਕੰਨੀ। ਗੇਮਾਂ ਖੇਡਣੀਆਂ, ਗੇਮਾਂ ਖੇਡਣੀਆਂ ਤੁਸੀਂ?
ਉਹਨੂੰ ਖਰੇ ਨਹੀਂ ਉਤਰ ਸਕਿਆ ਤੇ।
ਲਓ ਬਈ,
ਹਾਂਜੀ।
ਕੁੱਲ ਮਿਲਾ ਕੇ ਮੂਵੀ ਦੇਖ ਕੇ ਬਈ ਆ ਗਏ ਆ।
ਠੀਕ ਸੀ, ਸੋ ਸੋ ਸੀ ਯਾਨੀ ਕਿ ਇਹਨਾਂ ਨੇ ਸਟੋਰੀ ਬਹੁਤ ਵਧੀਆ, ਕਨਸੈਪਟ ਬਹੁਤ ਕਨਸੈਪਟ ਬਹੁਤ ਸੋਹਣਾ ਚੱਕਿਆ ਸੀ, ਪਰ ਡਿਲੀਵਰ ਨਹੀਂ ਹੋਇਆ।
ਹਾਂ, ਸਟੋਰੀ ਬਹੁਤ, ਕਨਸੈਪਟ ਬਹੁਤ ਤਕੜਾ। ਹੂੰ, ਉਹ ਨਹੀਂ ਚੰਗੀ ਤਰ੍ਹਾਂ ਡਿਲੀਵਰ ਨਹੀਂ ਹੋਇਆ,
ਹੋਰ ਹੀ ਪਾਸੇ ਕੁਛ ਕਰੀ ਗਏ ਬੱਚੀ, ਸਿਸਟਮ ਸੈੱਟ ਨਹੀਂ ਹੈ।
ਬਟ ਬਹੁਤ ਮਤਲਬ ਕਿ ਐ ਸਿੱਖਣ ਵਾਲੀ ਗੱਲ ਆ। ਆਪਾਂ ਇਹ ਵੀ ਨਹੀਂ ਕਹਿ ਸਕਦੇ ਜਮਾ ਮਾੜੀ ਨਹੀਂ ਕਹਿ ਸਕਦੇ।
ਬਸ ਆ ਜਾਓ।
ਠੀਕ ਆ, ਦੇਖਣ ਯੋਗ ਹੈਗੀ ਆ। ਲੋ ਬਈ, ਕੁੱਲ ਮਿਲਾ ਕੇ ਹੁਣ ਬੈਠੇ ਆ ਗੱਡੀ 'ਚ ਆਪਾਂ, ਹੁਣ ਰਿਵਿਊ ਦਿੰਨੇ ਆ ਤੁਹਾਨੂੰ।
ਠੀਕ ਆ ਬਸ, ਜਵਾਕਾਂ ਦੇ ਮਾੜਾ ਮੋਟਾ ਸਿੱਖਣ ਨੂੰ ਹੈਗਾ ਐਂਡ ਤੇ ਕੁਛ। ਸਾਰੀ ਫਿਲਮ 'ਚ ਵੀ ਬਸ ਸਵਾਲ ਹੀ ਆ ਵੀ ਸਵਾਲ ਪੁੱਛਣੇ ਚਾਹੀਦੇ ਨੇ।
ਤੇ ਬਾਕੀ ਇਹ ਸੀਗੇ ਟੀਚਰ ਤੇ ਇੱਕ
ਕਨਸੈਪਟ ਵਧੀਆ ਸੋਚਿਆ ਸੀ, ਬਟ ਹੁਣ ਉਹਨਾਂ ਜ਼ਿਆਦਾ ਡੀਪ ਨਹੀਂ ਗਏ ਉਹ ਕਨਸੈਪਟ 'ਚ ਵੀ, ਬਸ ਮਾੜਾ ਮੋਟਾ ਗਏ ਨੇ ਵੀ ਬਸ ਸਵਾਲ ਪੁੱਛਣੇ ਚਾਹੀਦੇ ਆ।
ਹੂੰ ਹੂੰ
ਗ- ਜਿਹੜਾ ਉਹ ਕੀ ਹੁੰਦਾ, ਖੇਡ ਕੇ ਸਿੱਖਣਾ ਚਾਹੀਦਾ, ਜ਼ਰੂਰੀ ਨਹੀਂ ਹੁੰਦਾ ਜਿਹੜਾ ਕਿਤਾਬਾਂ 'ਚ ਲਿਖਿਆ ਉਹੀ ਸਿੱਖੋ।
ਹੂੰ ਮਤਲਬ ਪੜ੍ਹਾਉਣ ਦਾ ਤਰੀਕਾ ਵੀ ਆਪਾਂ ਵੀ ਕਿਸੇ ਵੀ ਚੀਜ਼ ਨੂੰ ਇੰਟਰਸਟਿੰਗ ਬਣਾ ਸਕਦੇ ਹਾਂ।
ਬਸ ਇੰਨਾ, ਉਹ ਵੀ ਕੋਈ ਬਾਹਲਾ ਨਹੀਂ ਦਿਖਾਇਆ ਪਿਆ।
ਜਿਵੇਂ ਹੁਣ ਦੇ ਸਕੂਲਾਂ 'ਚ ਆਪਣਿਆਂ 'ਚ ਐਵੇਂ ਕਹੀਏ ਵੀ ਸਰਕਾਰੀ ਸਕੂਲ ਪਹਿਲਾਂ ਨਾਲੋਂ ਬਹੁਤ ਤਰੱਕੀ ਕਰ ਰਹੇ ਨੇ।
ਹਾਂ।
ਵੀ ਹੁਣ ਜੇ ਸਕੂਲਾਂ 'ਚ ਜਾ ਕੇ ਦੇਖੀਏ ਤਾਂ ਸਾਇੰਸ ਲੈਬ, ਸਰਕਾਰੀ ਸਕੂਲ ਬਹੁਤ ਅੱਗੇ ਨੇ, ਬਹੁਤ ਜ਼ਿਆਦਾ।
ਬਸ ਉਹੀ ਕਨਸੈਪਟ ਹੀ ਆ ਥੋੜਾ ਬਹੁਤਾ ਉਹਨਾਂ ਨੇ ਰੱਖਿਆ, ਚੱਲ ਠੀਕ ਸੀ ਓਵਰਆਲ,
ਹਾਂ, ਮਤਲਬ ਕਿ ਐ ਨਹੀਂ ਵੀ ਦੇਖ ਸਕਦੇ ਹੋ ਤੁਸੀਂ, ਕਨਸੈਪਟ ਵਧੀਆ ਸੀ।
ਕੋਈ ਐਕਸਟਰਾ ਆਰਡੀਨਰੀ ਵੀ ਨਹੀਂ ਸੀ,
ਹਾਂ, ਕੋਈ ਬਾਹਲਾ ਹੀ ਐਕਸਟਰਾ ਵੀ ਨਹੀਂ ਕਹਿ ਸਕਦੇ ਆਪਾਂ।
ਕਿਉਂਕਿ ਕਨਸੈਪਟ ਤਾਂ ਇੰਨਾ ਸੋਹਣਾ ਸੀ ਪੜ੍ਹਾਈ ਵਾਲਾ, ਉਹ 'ਚ ਬਾਹਲਾ ਡੀਪ ਗਏ ਹੀ ਨਹੀਂ ਇਹ।
ਹੂੰ ਠੀਕ ਹੈ,
ਬਸ ਠੀਕ ਆ, ਦੇ ਸਕਦੇ ਦੇਖ।
ਹਾਂਜੀ। ਲੋ ਬਈ, ਜੁਝਾਰ ਸਿੰਘ ਜੀ ਸੌਂ ਗਏ ਨੇ। ਠੀਕ ਆ, ਉਹ ਤਾਂ ਕਰਨ ਲੱਗ ਗਏ ਨੀਂਦ ਪੂਰੀ, ਕਿਉਂਕਿ ਅੱਜ ਉਹ ਬਹੁਤ ਟਾਈਮ ਦਾ ਉੱਠਿਆ ਹੋਇਆ ਸੀਗਾ, ਫਿਰ ਤਾਂ ਕਰਕੇ ਉਹਨੇ ਜਲਦੀ ਸੌਂ ਗਿਆ ਅੱਜ। ਜੁਝਾਰ ਦੇ ਬੂਟ ਦੇਖੋ ਕਿੰਨੇ ਕਿਊਟ ਆ। ਇਹ ਮੈਂ ਐਮ ਆਈ ਆਰਕਸ ਤੋਂ ਲਿਆਂਦੇ ਸੀਗੇ, ਮੈਨੂੰ ਬੜੇ ਹੀ ਸੋਹਣੇ ਲੱਗੇ ਸੀਗੇ ਇਹ ਵਾਲੇ ਸ਼ੂ। ਦਿਖਾ ਵੀ ਦਿੰਦੀ ਹਾਂ ਮੈਂ ਤੁਹਾਨੂੰ, ਚੇਪੀ ਵਾਲੇ ਆ। ਚੇਪੀ ਵਾਲੇ ਸ਼ੂ ਬੱਚੇ ਲਈ ਬਹੁਤ ਵਧੀਆ ਰਹਿੰਦੇ, ਦੂਸਰੇ ਸ਼ੂ ਦੇ ਵਿੱਚ ਅਨਕੰਫਰਟ ਫੀਲ ਕਰਦਾ ਬੱਚਾ, ਨਾਲੇ ਇਹ ਲੈਂਦੇ ਵੀ ਨਹੀਂ ਹੈਗੇ। ਤੇ ਇੰਨੇ ਸੋਹਣੇ ਆ, ਸੱਤ ਕੁ ਸੌ ਦੇ ਆਏ ਸੀਗੇ, ਸੱਤ ਅੱਠ ਸੌ ਦੇ। ਬਹੁਤ ਸੋਹਣੇ ਲੱਗੇ ਸੀ ਮੈਨੂੰ, ਤਾਂਹੀਓ ਆਪਾਂ ਲੈ ਲਏ ਸੀਗੇ ਇਹ। ਚਲੋ ਤੇ ਆਪਾਂ ਜਿਹੜਾ ਹੈਗਾ ਗਾ ਪਹਿਲਾਂ ਹੁਣ ਜੁਝਾਰ ਸੌਂ ਗਿਆ, ਟਾਈਮ ਹੋ ਗਿਆ ਦਸ ਵੱਜ ਗਿਆ ਰਾਤ ਦੇ, ਠੀਕ ਆ। ਤਾਂ ਆਪਾਂ ਦੁਬਾਰੇ ਸਟਾਰਟ ਕੀਤੀ ਹੈ ਸਕਿਨ ਕੇਅਰ। ਮੈਂ ਕਿਹਾ ਚਲੋ ਸਕਿਨ ਕੇਅਰ ਕਰ ਲਿਆ ਕਰੀਏ, ਬਾਹਲੀ ਵਧੀਆ ਗੱਲ ਆ। ਨਾਲੇ ਤੁਹਾਡੇ ਕਮੈਂਟਸ ਦੇ ਰਿਪਲਾਈ ਵੀ ਰਹਿੰਦੇ ਸੀ ਕਾਫੀ ਜਾਣਿਆਂ ਦੇ, ਤਾਂ ਸੋਚਿਆ ਵੀ ਚਲੋ ਨਾਲੇ ਰਿਪਲਾਈ ਕਰ ਦਾਂਗੇ ਤੁਹਾਡੇ ਸਾਰਿਆਂ ਦੇ ਤੇ ਨਾਲੇ ਸਕਿਨ ਕੇਅਰ ਕਰ ਲਈਏ ਆਪਦੀ, ਹੈ ਨਾ। ਚਲੋ ਪਹਿਲਾਂ ਆਪਾਂ ਫੇਸ ਨੂੰ ਵਾਸ਼ ਕਰ ਆਈਏ, ਫਿਰ ਆਪਾਂ ਦੇਖਦੇ ਹਾਂ। ਲਓ ਵੀ, ਪਹਿਲਾਂ ਆਪਾਂ ਆਲੂ ਚੀਰ ਲਿਆ, ਠੀਕ ਆ। ਫੇਸ ਦੇ ਉੱਤੇ ਆਪਾਂ ਆਲੂ ਲਾਵਾਂਗੇ। ਜਿੱਥੇ ਜਿੱਥੇ ਮੇਰੇ ਬਲੈਮਿਸ਼ ਨੇ, ਦਾਗ ਨੇ, ਉੱਥੇ ਉੱਥੇ ਲਗਾਵਾਂਗੇ ਆਪਾਂ ਆਲੂ। ਹੁਣ ਇਹਦੀ ਦੋ ਤਿੰਨ ਮਿੰਟ ਤੱਕ, ਦੋ ਤਿੰਨ ਮਿੰਟ ਨਾ ਆਪਾਂ ਮਸਾਜ ਕਰਾਂਗੇ। ਲਓ ਜੀ, ਹੁਣ ਆਪਾਂ ਫੇਸ ਤੇ ਲਗਾ ਲਿਆ, ਠੀਕ ਆ। ਹੁਣ ਦੋ ਤਿੰਨ ਮਿੰਟ ਤੱਕ ਇਹ ਆਲੂ ਆਪਾਂ ਲਾ ਕੇ ਰੱਖਾਂਗੇ, ਫਿਰ ਵੀ ਫੇਸ ਨੂੰ ਵਾਸ਼ ਕਰਾਂਗੇ, ਫਿਰ ਆਪਾਂ ਲਾਵਾਂਗੇ ਨਾਰੀਅਲ ਆਇਲ, ਠੀਕ ਆ, ਖੋਪੇ ਦਾ ਤੇਲ। ਹੁਣ ਮੈਂ ਤੁਹਾਡੇ ਰਿਪਲਾਈ ਕਰਨੀ ਸੀ ਤਾਂ ਮੈਂ ਸੋਚਿਆ ਵੀ ਤੁਹਾਡੇ ਰਿਪਲਾਈ ਕਰਦਾ। ਕਾਫੀ ਸਾਰੇ ਕਮੈਂਟਸ ਤੁਹਾਡੇ ਇਕੱਠੇ ਹੋਏ ਪਏ ਆ ਨਾ। ਲਓ ਵੀ, ਇੱਕ ਕੁੜੀ ਨੇ ਕਿਹਾ, ਦੀਦੀ ਅੰਮ੍ਰਿਤ ਢਿੱਲੋਂ ਨਾਮ ਆ, ਮੁਲਤਾਨੀ ਪਾਊਡਰ ਬਹੁਤ ਬੈਨੀਫਿਕਲ ਹੈ ਜੀ ਪਿਗਮੈਂਟੇਸ਼ਨ ਲਈ ਤੇ ਬ੍ਰਾਈਟਿੰਗ ਲਈ। ਡਰਾਈ ਫੇਸ ਵਾਸ਼ ਪਾਊਡਰ ਬਣਾ ਕੇ ਵੀ ਰੱਖ ਸਕਦੇ ਹਾਂ ਤੇ ਯੂਜ਼ ਕਰ ਸਕਦੇ ਹਾਂ। ਕਹਿੰਦੇ ਵੀ ਇਹ ਜਿਹੜਾ ਪੈਕ ਆ ਮਲ ਉਹਦਾ ਮੁਲਤਾਨੀ ਪਾਊਡਰ ਵਾਲਾ, ਮਲੱਠੀ ਪਾਊਡਰ ਵਾਲਾ, ਸੋਰੀ, ਮਲੱਠੀ ਪਾਊਡਰ ਵਾਲਾ, ਠੀਕ ਆ, ਤਾਂ ਉਹ ਰੱਖੋ। ਤੇ ਇੱਕ ਕੁੜੀ ਦਾ ਸਪੈਸ਼ਲ ਕਮੈਂਟ ਸੀ, ਕਹਿੰਦੇ ਦੀਦੀ ਵੀ ਕਿੰਨੇ ਟਾਈਮ ਲਾ ਕੇ ਰੱਖਣਾ ਗਾ? ਪੰਦਰਾਂ ਮਿੰਟ, ਠੀਕ ਹੈ, ਪੰਦਰਾਂ ਕੁ ਮਿੰਟ ਲਾ ਕੇ ਰੱਖੋ। ਅੰਮ੍ਰਿਤ ਢਿੱਲੋਂ ਨੇ ਵੀ ਦੱਸਤਾ ਸੀਗਾ। ਬਾਕੀ ਕੁੜੀ ਹੋਰ ਆ, ਉਹ ਰਿਪਲਾਈ ਕਰ ਦਿੰਦੀ ਹੁੰਦੀ ਆ, ਵਧੀਆ ਲੱਗਦਾ ਮੈਨੂੰ। ਤੇ ਇੱਕ ਸੀਗਾ ਜੀ ਯੂਜ਼ ਦਿਸ ਪੇਸਟ, ਹਾਂ, ਕਿਮ ਆ ਇੱਕ ਕੁੜੀ, ਤੇ ਉਹ ਹਰ ਇੱਕ ਕਮੈਂਟ ਦਾ ਮੇਰਾ ਰਿਪਲਾਈ ਕਰਦੀ ਹੈ। ਮੇਰੀ ਬਹੁਤ ਵਧੀਆ ਸਬਸਕ੍ਰਾਈਬਰ ਆ ਮੈਨੂੰ ਲੱਗਦਾ। ਹਰ ਇੱਕ ਜਿੰਨੇ ਵੀ ਕਮੈਂਟ ਹੁੰਦੇ ਆ ਨੇ ਰਿਪਲਾਈ ਕਰਨਾ ਸਭ ਦਾ, ਹੈ ਨਾ, ਬਹੁਤ ਵਧੀਆ ਲੱਗਦਾ ਮੈਨੂੰ। ਕਹਿੰਦੀ use this paste twenty days regularly, you will see the difference. ਕਹਿੰਦੇ ਵੀ ਤੁਸੀਂ ਟਵੰਟੀ ਵੀਹ ਦਿਨ ਲਗਾਤਾਰ ਇਹ ਪੇਸਟ ਯੂਜ਼ ਕਰੋ ਫੇਸ ਤੇ, ਤੇ ਤੁਸੀਂ ਮੈਜਿਕ ਦੇਖ ਸਕਦੇ ਹੋ ਆਪਣਾ, ਠੀਕ ਹੈ। ਕਹਿੰਦੀ ਆਇਲ ਦਾ ਲਿੰਕ ਦੱਸੋ। ਆਇਲ ਦਾ ਕਿਹੜੇ ਦਾ ਲਿੰਕ ਕਹਿੰਦੇ ਹੋ ਤੁਸੀਂ, ਇਹ ਦੱਸੋ। ਤੇ ਇੱਕ ਕੁੜੀ ਕਹਿੰਦੀ ਦੀਦੀ ਤੁਸੀਂ ਬਹੁਤ ਫਨੀ ਹੋ। ਠੀਕ ਹੈ ਬਾਈ, thank you so ਮੱਚ। ਤੇ ਲਓ ਜੀ, ਰਿੱਕੀ ਨੂੰ ਬਾਹਰ ਲੱਭ ਗਈ ਏਅਰਪੋਰਟ ਦੀ, ਕੱਲ੍ਹ ਦੀ ਲੱਭਦੇ ਫਿਰਦੇ ਸੀ। ਚਲੋ, ਮਨਪ੍ਰੀਤ ਕੌਰ ਨੇ ਮੈਸੇਜ ਕੀਤਾ, ਸਲੂਨ ਕਿੱਥੇ ਆ ਦੀਦੀ ਇਹ ਵਾਲਾ? ਮੈਂ ਅਮਨ ਤੋਂ ਰੈਡੀ ਹੋਈ ਸੀ ਮੈਰਿਜ ਟਾਈਮ, ਹੁਣ ਦੀ ਲੋਕੇਸ਼ਨ ਸੈਂਡ ਕਰ ਦਿਓ। ਇਹ ਹੰਡਿਆਇਆ ਬਾਜ਼ਾਰ 'ਚ ਹੈ ਜੀ, ਜਿੱਥੇ ਲਹਿੰਗਾ ਗਾ, ਕੈਲਾਸ਼ ਲਹਿੰਗਾ ਹਾਊਸ ਬਣਿਆ ਹੋਇਆ ਗਾ, ਠੀਕ ਹੈ, ਪ੍ਰੀਤੀ ਲਹਿੰਗਾ ਹਾਊਸ ਬਣਿਆ ਹੋਇਆ ਗਾ, ਉੱਥੇ ਨੀਚੇ ਹੀ ਉਹੀ ਗਲੀ ਦੇ ਵਿੱਚ ਇਹਨਾਂ ਦਾ ਕੇ ਸੈਵਨ ਬ੍ਰਾਈਡਲ ਸਟੂਡੀਓ ਬਣਿਆ ਹੋਇਆ ਗਾ, ਠੀਕ ਹੈ। ਰਾਜੂ ਦੀਦੀ ਸਹੀ ਕਹਿੰਦੇ ਨੇ, ਕੈਮੀਕਲਸ ਫੇਸ ਨੂੰ ਖਰਾਬ ਕਰਦੇ ਆ। ਹਾਂਜੀ ਬਈ, ਕੈਮੀਕਲਸ ਫੇਸ ਨੂੰ ਬਹੁਤ ਖਰਾਬ ਕਰਦੇ ਆ। ਰਾਜੂ always right.
I'm also used this remedy. Jaswinder Kaur ਕਹਿੰਦੀ, ਮੈਂ ਖੁਦ ਇਹ ਰੈਮੇਡੀ ਯੂਜ਼ ਕਰਦੀ ਹਾਂ। ਗਗਨਦੀਪ ਕੁੜੀ ਕਹਿੰਦੀ, ਪਾਊਡਰ ਦੀ ਕੁਆਂਟਿਟੀ ਕਿੰਨੀ ਕੁ ਹੋਣੀ ਚਾਹੀਦੀ ਹੈ? ਤਾਂ ਕਿਮ ਨੇ ਰਿਪਲਾਈ ਕਰਤਾ, ਕਹਿੰਦੀ ਬਸ ਜਿੰਨਾ ਤੁਹਾਡੇ ਫੇਸ ਲਈ ਹੈਗਾ ਜੀ, ਬਸ ਗਾੜਾ ਜਿਹਾ ਹੋਵੇ ਪੇਸਟ, ਜਿਵੇਂ ਕਰਡ ਦਹੀਂ ਹੁੰਦੀ ਆ ਉੱਦਾਂ ਦਾ, ਠੀਕ ਆ। ਅਤੇ ਇਸ ਤੋਂ ਬਾਅਦ ਕਹਿੰਦੀ, ਦੀਦੀ ਦਾਗ ਬਹੁਤ ਆ ਫੇਸ 'ਤੇ, ਫੇਸ ਕਾਲਾ ਵੀ ਲੱਗਦਾ, ਉਹਦਾ ਕੋਈ ਹੱਲ? ਮਲੱਠੀ ਪਾਊਡਰ ਦਹੀਂ ਦੇ ਵਿੱਚ ਮਿਕਸ ਕਰਕੇ ਪੇਸਟ ਬਣਾ ਕੇ ਗਾੜਾ ਜਿਹਾ ਵੀਹ ਦਿਨ ਲਗਾਤਾਰ ਲਾਓ, ਪੰਦਰਾਂ ਕੁ ਮਿੰਟ ਲਾ ਕੇ ਰੱਖਣਾ, ਤੁਹਾਨੂੰ ਰਿਜ਼ਲਟ ਮਿਲੂਗਾ। ਡੇਲੀ ਲਾਉਣਾ? ਹਾਂਜੀ, ਰੋਜ਼ ਲਾਉਣਾ ਗਾ ਜੀ। ਅਤੇ ਮੋਟੇ ਹੋਣ ਲਈ ਵੀ ਕੁਝ ਦੱਸ ਦਿਓ। ਮੋਟੇ ਹੋਣ ਲਈ ਤਾਂ ਬਈ, ਮੋਟੇ ਹੋਣ ਲਈ ਤਾਂ ਕੁਛ ਨਹੀਂ, ਕੁਛ ਦੱਸ ਸਕਦੇ ਕਿ ਮੋਟੇ ਹੋਣ ਲਈ? ਕੋਈ ਕੋਈ ਬੰਦਾ ਇਹੋ ਜਿਹਾ ਹੁੰਦਾ ਜਿਵੇਂ ਮੈਂ ਆ, ਹੈ ਨਾ, ਮੈਂ ਕਿੰਨਾ ਮਰਜ਼ੀ ਤਲਿਆ ਫਲਿਆ ਖਾਈ ਜਾਵਾਂ, ਕਿੰਨਾ ਮਰਜ਼ੀ ਮਿੱਠਾ ਖਾਈ ਜਾਵਾਂ, ਮੋਟੀ ਨਹੀਂ ਹੁੰਦੀ। ਕੁਝ ਮੇਰੇ ਵਰਗੇ ਬੰਦੇ ਇੱਦਾਂ ਦੇ ਹੁੰਦੇ ਆ। ਸਤਿ ਸ਼੍ਰੀ ਅਕਾਲ ਦੀ, thank you, ਤੁਸੀਂ ਆਪਣਾ ਰਾਜ਼ ਦੱਸਿਆ। ਚਾਹ ਤਾਂ ਮੈਂ ਜਮੇ ਨਹੀਂ ਛੱਡ ਸਕਦੀ ਬਈ, ਮੇਰਾ ਖੁਦ ਦਾ ਇਹੀ ਹਾਲ, ਮੈਨੂੰ ਸੁਬਾਹ ਉੱਠਦੀ ਨੂੰ ਪਹਿਲਾਂ ਚਾਹ ਚਾਹੀਦੀ ਆ, ਬਾਕੀ ਕੰਮ ਬਾਅਦ 'ਚ, ਚਾਹ ਪਹਿਲਾਂ। ਤੁਹਾਡੀ ਭੈਣ ਵੀਰਪਾਲ ਕੀ ਕਰਦੇ ਆ, ਸਟੱਡੀ ਕਿ ਫ੍ਰੀ ਹੁੰਦੇ ਆ ਦੀ? ਇਹ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਆਪਾਂ ਬਾਅਦ 'ਚ ਦੇਵਾਂਗੇ। ਅਤੇ ਇਸ ਤੋਂ ਬਾਅਦ ਆਪਣਾ ਆ ਗਿਆ ਆਹ ਵਾਲਾ ਬਲੌਗ, ਠੀਕ ਹੈ। ਕਹਿੰਦੇ ਜੀ ਠੰਡ ਪਸੰਦ ਆ ਵੀ ਬੀਤ ਜੀ, ਜਿੰਨੀ ਮਰਜ਼ੀ ਚਾਹ ਪੀਓ। ਠੰਡ ਸਮਝ ਨਹੀਂ ਆਈ ਬਈ ਤੁਹਾਡੇ ਕਮੈਂਟ ਦੀ, ਸੌਰੀ। ਮੈਂ ਤਾਂ ਦੀਦੀ ਪ੍ਰੀਤੀ ਲਹਿੰਗਾ ਹਾਊਸ ਹੀ ਨਹੀਂ ਮਿਲਿਆ, ਮਤਲਬ ਮੈਨੂੰ ਪਤਾ ਨਹੀਂ ਲੱਗਾ ਕਿੱਥੇ ਜੇ ਆ। ਸਰਕਾਰੀ ਸਕੂਲ ਬਾਈ ਜਿੱਥੇ ਬਣਿਆ ਹੋਇਆ ਹੈਗਾ, ਉੱਥੇ ਪ੍ਰੀਤੀ ਲਹਿੰਗਾ ਹਾਊਸ ਬਣਿਆ ਹੋਇਆ ਹੈਗਾ, ਠੀਕ ਆ। ਤਾਂ ਕਿਸੇ ਤੋਂ ਵੀ ਪੁੱਛ ਲਓ ਤੁਸੀਂ ਪ੍ਰੀਤੀ ਲਹਿੰਗਾ ਹਾਊਸ, ਤੁਹਾਨੂੰ ਪਤਾ ਲੱਗ ਜੂ। ਬਾਕੀ ਇਹਨਾਂ ਦੀ ਇੰਸਟਾਗ੍ਰਾਮ 'ਤੇ I D ਬਣੀ ਹੋਈ ਆ। ਤੁਸੀਂ ਨਾ ਜਿਨ੍ਹਾਂ ਨੂੰ ਐਡਰੈਸ ਨਹੀਂ ਪਤਾ ਲੱਗਦਾ ਹੁੰਦਾ ਨਾ, ਤੁਸੀਂ ਇੰਸਟਾਗ੍ਰਾਮ 'ਤੇ ਇਹਨਾਂ ਦੀ I D ਬਣੀ ਹੋਈ ਆ ਪ੍ਰੀਤੀ ਲਹਿੰਗਾ ਹਾਊਸ, ਤੁਸੀਂ ਉੱਥੇ ਕਮੈਂਟ ਕਰੋ ਜਾ ਕੇ, ਠੀਕ ਹੈ, ਤੁਹਾਨੂੰ ਇਹਨਾਂ ਦਾ ਕੰਟੈਕਟ ਨੰਬਰ ਮਿਲ ਜਾਣਾ ਗਾ। ਇੱਕ ਕੁੜੀ ਕਹਿੰਦੀ ਲਹਿੰਗਾ ਸ਼ੋਪ ਐਡਰੈਸ ਦੱਸਤਾ ਬਾਈ ਮੈਂ, ਇੱਕੋ ਕਲਿੱਪ ਚਾਰ ਪੰਜ ਵਾਰੀ ਲੱਗ ਗਈ। ਨਹੀਂ, ਉਹ ਤੁਹਾਨੂੰ ਕਨਫਿਊਜ਼ਨ ਹੋਈ ਆ ਨਾ ਰਿੱਕੀ, ਉਹ ਮੈਂ ਜਾਣ ਕੇ ਮੂਹਰੇ ਛੋਟੀਆਂ ਛੋਟੀਆਂ ਕਲਿੱਪਾਂ ਲਾਈਆਂ ਸੀ, ਤੁਹਾਨੂੰ ਲੱਗਿਆ ਵੀ ਇੱਕੋ ਕਲਿੱਪ ਮੈਂ ਚਾਰ ਪੰਜ ਵਾਰੀ ਲਾਤੀ। ਨਹੀਂ, ਉਹ ਮੈਂ ਚਾਰ ਪੰਜ ਵਾਰੀ ਨਹੀਂ ਲਾਈ। ਇਸ ਤੋਂ ਬਾਅਦ ਓਏ ਤੇਰੀ ਜੁਝਾਰ ਤਾਂ ਛੋਟਾ ਰਿੱਕੀ ਆ ਬਿਲਕੁਲ, ਤੇਰੀ ਖੈਰ ਨਹੀਂ ਹੁਣ ਮਨਪ੍ਰੀਤ ਕੌਰ, ਇੱਕੋ ਜਿਹੇ ਦੋ ਸੀ ਵੀ। ਮੈਂ ਸਤਿੰਦਰ ਕੌਰ। ਹਾਂਜੀ ਦੀਦੀ, ਇੱਕੋ ਜਿਹੇ ਦੋ ਸੀ ਵੀ, ਸਹੀ ਗੱਲ ਆ, ਦੋਨੇ ਮੇਰਾ ਭੁਚਾਲ ਪਾਈ ਰੱਖਦੇ ਆ। ਚਲੋ ਜੁਝਾਰ ਸਿੰਘ ਜੀ ਤਾਂ ਹੈਗੇ ਬੱਚੇ ਨੇ ਅਤੇ ਬੱਚੇ ਨਾਲ ਆਪਾਂ ਵੀ ਬੱਚੇ ਬਣ ਜਾਂਦੇ ਹਾਂ, ਤਾਂ ਫੁੱਲ ਆਪਾਂ ਖੱਪ ਪਾਈ ਦੀ ਆ, ਰੌਲਾ ਪਾਈ ਦਾ, ਹੈ ਨਾ। ਟਾਈਮ ਵਧੀਆ ਲੰਘ ਜਾਂਦਾ, ਸਾਰੇ ਦਿਨ ਦਾ ਪਤਾ ਨਹੀਂ ਲੱਗਦਾ ਹੁੰਦਾ ਅਤੇ ਬੱਚਿਆਂ ਨਾਲ ਤਾਂ ਵੈਸੇ ਨਹੀਂ ਪਤਾ ਲੱਗਦਾ, ਹੈ ਨਾ, ਅਤੇ ਪਿਆਰ ਇੰਨਾ ਪੈ ਜਾਂਦਾ ਬੱਚਿਆਂ ਨਾਲ। ਹੁਣ ਤਾਂ ਮੇਰੀ ਸਿਚੁਏਸ਼ਨ ਇੱਦਾਂ ਦੀ ਹੋਈ ਪਈ ਆ ਵੀ ਜੇ ਮੈਂ ਕੰਮ ਕਰਨ ਜਾਣਾ ਹੁੰਦਾ ਬੁਟੀਕ ਤੋਂ, ਜੁਝਾਰ ਨੂੰ ਜਦੋਂ ਮੈਂ ਬੁਟੀਕ 'ਤੇ ਛੱਡਦੀ ਹਾਂ ਨਾ, ਜੇ ਜੁਝਾਰ ਮੇਰੇ ਕਨੀ ਦੇਖਣ ਲੱਗ ਜੇ ਤਾਂ ਮੇਰਾ ਮਨ ਨਹੀਂ ਕਰਦਾ ਹੁੰਦਾ ਵੀ ਮੈਂ ਉਹਨੂੰ ਛੱਡ ਕੇ ਕੋਈ ਕੰਮ ਕਰਨ ਜਾਵਾਂ, ਐਂ ਦਿਲ ਡੋਲਣ ਲੱਗ ਜਾਂਦਾ। ਕੱਲ੍ਹ ਦੀ ਗੱਲ ਆ, ਕੱਲ੍ਹ ਅਸੀਂ ਐਂ ਜਾ ਰਹੀ ਸੀ ਬੁਟੀਕ ਤੇ, ਡੈਡੀ ਕੋਲ ਸੀ ਨਾ ਜੁਝਾਰ ਪਹਿਲਾਂ, ਜਦੋਂ ਮੈਂ ਫੜਨ ਲੱਗੀ ਜੁਝਾਰ ਡੈਡੀ ਨੂੰ ਨਾ ਇਹ ਚੁੰਬੜ ਗਿਆ, ਜੱਫੀ ਪਾ ਲਈ ਡੈਡੀ ਨੂੰ। ਅਤੇ ਡੈਡੀ ਦਾ ਬਾਅਦ 'ਚ ਮਨ ਹੀ ਨਹੀਂ ਲੱਗਿਆ ਵੀ ਮੈਂ ਜੁਝਾਰ ਨੂੰ ਨਹੀਂ ਭੇਜਣਾ ਸੀ, ਮੇਰਾ ਮਨ ਨਹੀਂ ਲੱਗ ਲੱਗਿਆ। ਜਦੋਂ ਸ਼ਾਮ ਨੂੰ ਆਏ, ਮੰਮੀ ਨੇ ਦੱਸਿਆ ਵੀ ਐਂ ਕਰਕੇ ਤੇਰੇ ਡੈਡੀ ਕਹਿੰਦੇ ਸੀ ਵੀ ਜੁਝਾਰ ਨੇ ਮੈਨੂੰ ਜੱਫੀ ਪਾ ਲਈ, ਵੀ ਮੇਰਾ ਜੀਅ ਨਹੀਂ ਸੀ ਕਰਦਾ ਉਹਨੂੰ ਭੇਜਣ ਨੂੰ। ਪਰ ਛੋਟਾ ਗਾ ਹਲੇ ਹੈ ਨਾ, ਮਦਰ ਫੀਡ ਲੈਂਦਾ ਤਾਂ ਮੇਰੇ ਬਿਨਾਂ ਰਹਿ ਨਹੀਂ ਸਕਦਾ। ਚਲੋ ਜਦੋਂ ਵੱਡਾ ਹੋ ਗਿਆ ਫਿਰ ਇਹਨੇ ਘਰ ਹੀ ਰਹਿਣਾ ਹੈ ਨਾ। ਅਤੇ ਇੱਦਾਂ ਕਈ ਵਾਰ ਬਹੁਤ ਐਵੇਂ ਜਿਹੇ ਹੁੰਦਾ। ਬਾਕੀ ਜਦੋਂ ਇਹ ਤੰਗ ਕਰਦਾ ਬਹੁਤ ਜ਼ਿਆਦਾ, ਗੁੱਸਾ ਵੀ ਬਹੁਤ ਆਉਂਦਾ ਹੁੰਦਾ, ਪਰ ਜਦੋਂ ਇਹ ਥੋੜ੍ਹਾ ਜਿਹਾ ਪਿਆਰ ਜਿਹਾ ਕਰਦਾ ਗਾ, ਫਿਰ ਸਾਰਾ ਗੁੱਸਾ, ਫਿਰ ਪਤਾ ਕੀ ਆ, ਫਿਰ ਮਾਵਾਂ ਨੂੰ ਫੀਲ ਹੋਣ ਲੱਗ ਜਾਂਦਾ। ਮੈਨੂੰ ਤਾਂ ਬਾਹਲਾ ਹੁੰਦਾ ਹੁੰਦਾ ਮੈਂ ਇਹਨੂੰ ਕਿਉਂ ਝਿੜਕਿਆ, ਮੈਂ ਇਹਨੂੰ ਕਿਉਂ ਉੱਚੀ ਬੋਲੀ, ਇਹਨੂੰ ਕਿਹੜਾ ਪਤਾ ਗਾ ਵਿਚਾਰੇ ਨੂੰ, ਜਵਾਕ ਤਾਂ ਰੱਬ ਰੂਪ ਹੁੰਦੇ ਆ, ਹੈ ਨਾ। ਬਸ ਐਂ, ਪਰ ਬਹੁਤ ਸੋਹਣਾ ਲੰਘ ਰਿਹਾ ਟਾਈਮ ਜੁਝਾਰ ਨਾਲ। ਬਾਕੀ ਸਾਰੇ ਪੇਰੈਂਟਸ ਦਾ ਹੀ ਆਪਣੇ ਬੱਚੇ ਨਾਲ ਬਹੁਤ ਸੋਹਣਾ ਟਾਈਮ ਲੰਘਦਾ ਹੈ ਨਾ, ਵਧੀਆ ਲੱਗਦਾ। ਇਹ ਐਕਸਪੀਰੀਅੰਸ ਆ ਨਾ ਜਿਹੜਾ, ਇਹ ਵੀ ਬਹੁਤ ਘੈਂਟ ਆ। ਲਓ ਵੀ ਗਾਈਜ਼, ਤੇ ਆਪਾਂ ਜਿਹੜਾ ਸੀਗਾ ਆਲੂ ਸੀਗਾ ਉਹ ਲਗਾ ਲਿਆ ਸੀਗਾ, ਠੀਕ ਆ, ਫੇਸ ਤੇ ਦੋ ਤਿੰਨ ਮਿੰਟ ਰੱਖ ਲਿਆ ਸੀਗਾ। ਦੋ ਤਿੰਨ ਮਿੰਟ ਦੇ ਵਿੱਚ ਤੁਹਾਡੇ ਜਿੰਨੇ ਕੁ ਸਵਾਲ ਸੀ ਆਪਾਂ ਸਵਾਲਾਂ ਦਾ ਜਵਾਬ ਦੇ ਤਾ, ਜਿੰਨੇ ਕੁ ਤੁਹਾਡੇ ਸੀਗੇ, ਠੀਕ ਆ, ਕੁਐਸਚਨ, ਉਹਨਾਂ ਦਾ ਮੈਂ ਕਿਹਾ ਚੱਲ ਆਨਸਰ ਦੇ ਦਈਏ। ਕਾਫੀ ਦਿਨ ਹੋ ਗਏ, ਕਾਫੀ ਸਾਰੇ ਬਲੌਗਸ ਇਕੱਠੇ ਹੋਏ ਪਏ ਸੀ ਤੁਹਾਡੇ, ਕਾਫੀ ਸਾਰੇ ਸਵਾਲ ਸੀਗੇ, ਤਾਂ ਮੈਂ ਕਿਹਾ ਅੱਜ ਮੂਵੀ ਦੇਖ ਕੇ ਆਈ ਸੀ ਸਵਾਲ ਵਾਲੀ, ਸਵਾਲ ਸਵਾਲ ਸਵਾਲ, ਤਾਂ ਆਪਾਂ ਜਵਾਬ ਦੇ ਦਈਏ, ਠੀਕ ਹੈ। ਬਾਕੀ ਮੂਵੀ ਨੂੰ ਦੇਖ ਕੇ ਇੱਕ ਆਪ ਵੀ ਚੀਜ਼ ਜੀ ਯਾਦ ਆ ਜਾਂਦੀ ਹੁੰਦੀ ਹੈ, ਹੈ ਨਾ। ਅਤੇ ਬਾਕੀ ਮੂਵੀ ਦੇਖ ਕੇ ਆਏ ਸੀਗੇ, ਇੱਕ ਚੀਜ਼ ਤਾਂ ਹੈਗੀ ਆ ਨਾ ਰਿੱਕੀ, ਵੀ ਆਪ ਜਦੋਂ ਪੜ੍ਹਾਉਂਦੇ ਹੁੰਦੇ ਆ ਜਵਾਕਾਂ ਨਾਲ ਉਹ ਚੀਜ਼ਾਂ ਹੈ ਨਾ ਸਾਰੀਆਂ ਯਾਦ ਆ ਜਾਂਦੀਆਂ ਨੇ, ਹੈ ਨਾ, ਵੀ ਜਦੋਂ ਪੜ੍ਹਾਉਂਦੇ ਹੁੰਦੇ ਸੀਗੇ ਵੈਸੇ ਅਤੇ ਕੋਈ ਸਵਾਲ ਪੁੱਛਣਾ ਬੱਚੇ ਨੇ, ਹੈ ਨਾ, ਤਾਂ ਕਈ ਵਾਰ ਬੱਚਿਆਂ ਨੇ ਕੋਈ ਸਵਾਲ ਨਾ ਹੀ ਪੁੱਛਣਾ ਹੁੰਦਾ ਸੀ, ਹੈ ਨਾ, ਉਹ ਚੀਜ਼ਾਂ ਸਾਰੀਆਂ, ਫਿਜ਼ੀਕਲ ਪੀਰੀਅਡ, ਉਹਦੇ ਵਿੱਚ ਗੇਮਸ ਵਗੈਰਾ, ਸਾਇੰਸ ਲੈਬ, ਸਭ ਕੁਛ ਐਵਰੀਥਿੰਗ ਹੈ ਨਾ। ਜਾਂ ਕਈ ਵਾਰ ਪਹਿਲਾਂ ਸਕੂਲਾਂ ਦੇ ਵਿੱਚ ਕਾਫੀ ਸਾਰੇ ਟੋਪਿਕ ਸੀ ਜਿਹੜੇ ਉਹ ਕਲੋਜ਼ ਕਰਵਾਈ ਦਿੱਤੇ ਜਾਂਦੇ ਸੀਗੇ ਵੀ ਪੜ੍ਹਨੇ ਹੀ ਨਹੀਂ ਹੈਗੇ, ਬਟ ਹੁਣ ਤਾਂ ਚਲੋ ਸਕੂਲਾਂ ਦੇ ਵਿੱਚ ਇੰਨਾ ਜ਼ਿਆਦਾ ਹੋ ਗਿਆ ਵੀ ਹ ਸਾਰੀ ਪੜ੍ਹਾਈ ਕਰਵਾਈ ਜਾਂਦੀ ਆ, ਹਰ ਇੱਕ ਤਰ੍ਹਾਂ ਦੀ ਬੱਚੇ ਨੂੰ ਨੌਲੇਜ ਦਿੱਤੀ ਜਾਂਦੀ ਆ, ਹੈ ਨਾ, ਜੋ ਵੀ ਪੜ੍ਹਾਈਆਂ 'ਚ ਹੁੰਦਾ ਗਾ। ਚਲੋ ਬਹੁਤ ਵਧੀਆ ਗੱਲ ਆ, ਯਾਦਾਂ ਤਾਜ਼ੀਆਂ ਹੋ ਗਈਆਂ ਅੱਜ। ਅਤੇ ਇਹ ਸਾਰੇ ਤੁਹਾਡੇ ਸਵਾਲ ਸੀ ਜਿਹੜੇ ਮੈਂ ਕਿਹਾ ਚੱਲ ਮੈਂ ਵੀ ਮੂਵੀ ਤੋਂ ਸਿੱਖਾਂ, ਤੁਹਾਡੇ ਸਵਾਲਾਂ ਦੇ ਜਵਾਬ ਦੇ ਤੇ ਆਪਾਂ। ਅਤੇ ਹੁਣ ਆਪਣੇ ਦੋ ਤਿੰਨ ਮਿੰਟ ਹੋ ਗਏ ਸੀਗੇ ਆਲੂ ਲਗਾਏ ਨੂੰ, ਫੇਸ ਆਪਾਂ ਧੋ ਲਿਆ। ਉਸ ਤੋਂ ਬਾਅਦ ਧੋ ਕੇ ਹੁਣ ਆਪਾਂ ਤੇਲ ਲਗਾਉਣਾ ਗਾ ਖੋਪੇ ਦਾ, ਉਹਦੀ ਮਸਾਜ ਕਰਨੀ ਆ। ਖੋਪੇ ਦੇ ਤੇਲ ਦੀ ਮਸਾਜ ਕਰਕੇ, ਠੀਕ ਆ, ਫਿਰ ਇਸ ਤੋਂ ਬਾਅਦ ਆਪਾਂ ਸੌਂਦੇ ਹਾਂ ਭਾਈ, ਕਿਉਂਕਿ ਤੜਕੇ ਆਪਾਂ ਜਾਣਾ ਸਦੇਹਾ, ਹੈ ਨਾ ਰਿੱਕੀ? ਤੜਕੇ ਜਾਣਾ ਸਦੇਹਾ।
ਕਿਉਂਕਿ ਕੱਲ੍ਹ ਨੂੰ ਬਹੁਤ ਸਾਰੇ ਕੰਮ ਨੇ। ਇੱਕ ਪਾਰਟੀ ਅਟੈਂਡ ਕਰਨੀ ਆ ਅਤੇ ਇੱਕ ਆਪਾਂ ਜਾਣਾ ਗਾ, ਭਾਂਜੇ ਨੇ ਜਾਣਾ ਬਾਹਰ, ਹੈ ਨਾ ਰਿੱਕੀ?
ਹਾਂ।
ਉਹਨੂੰ ਮਿਲਣ ਜਾਣਾ ਕੱਲ੍ਹ ਨੂੰ, ਮਿਲਾਵਾਂਗੇ ਤੁਹਾਨੂੰ ਜਾ ਕੇ, ਤੁਸੀਂ ਸਾਰੇ ਜਣੇ ਜਾਣਦੇ ਹੋ। ਉਹਦਾ ਵੀ ਵੀਜ਼ਾ ਆ ਗਿਆ, ਉਹਨੇ ਜਾਣਾ ਬਾਹਰ ਅਤੇ ਆਪਾਂ ਜਾਣਾ ਕੱਲ੍ਹ ਨੂੰ ਪਾਰਟੀ 'ਤੇ ਵੀ ਅਤੇ ਬੁਟੀਕ 'ਤੇ ਵੀ। ਕਾਫੀ ਸਾਰੇ ਕੰਮ ਨੇ ਜਿਹੜੇ ਪੈਂਡਿੰਗ ਨੇ, ਉਹ ਵੀ ਕਰਨੇ ਆ, ਠੀਕ ਆ। ਅਤੇ ਚਲੋ, ਇਹ ਸੀਗਾ ਆਪਣਾ ਛੋਟਾ ਜਿਹਾ ਅੱਜ ਦਾ ਬਲੌਗ। ਬਲੌਗ ਵਧੀਆ ਲੱਗਿਆ ਤਾਂ ਜ਼ਰੂਰ ਕਮੈਂਟ ਕਰ ਦਿਓ ਅਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਹੈ, ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। Bye bye.